ਬੁਰਾ ਨਹੀਂ ਕੋਈ, ਇਹ ਸਾਰਿਆਂ ਲਈ ਬਾਣੀ ਇੱਕੋ ਜਿਹੀ ਹੈ। ਮਹਾਰਾਜ ਨੇ ਅੰਮ੍ਰਿਤ ਛਕਾ ਕੇ ਇੱਕ ਰਹਿਤਨਾਮਾ ਜਾਰੀ ਕੀਤਾ ਹੈ। ਇਹ ਨਹੀਂ ਹੁਣ ਗਾਤਰੇ ਪਾ ਲਏ, ਪੰਜ ਕਕਾਰ ਪਾ ਲਏ ਤੇ ਤੁਸੀਂ ਸੱਚਖੰਡ ਦੀ ਟਿਕਟ ਲੈ ਲਈ। ਬਕਾਇਦਾ ਮਹਾਰਾਜ ਨੇ ਹੁਕਮਨਾਮਾ ਲਿਖਿਆ, ਜਦੋਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਤਾ, ਆਪ ਛਕਿਆ, ਨਾਲ ਇਹ ਵੀ ਗੱਲ ਤਕੀਦ ਕੀਤੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ, ਸਿੱਖ ਪਿਆਰਾ ਨਾਹੀ ਮਮ ਰਹਿਤ ਪਿਆਰੀ ਆਹੇ। ਮਹਾਰਾਜ ਕਹਿੰਦੇ ਮੈਨੂੰ ਰਹਿਤ ਪਿਆਰੀ ਹੈ। ਬਾਣਾ ਤੇ ਚੋਰ ਵੀ ਪਾਲੂ, ਠੱਗ ਵੀ ਪਾਲੂ, ਪਾਪੀ ਵੀ ਪਾ ਸਕਦਾ ਏ। ਅੱਜ ਬੜੇ ਲੋਕ ਬਾਣੇ ਦੇ ਵਿੱਚ ਲੁਕੇ ਬੈਠੇ, ਆਖੋ ਸਤਨਾਮ ਸ੍ਰੀ, ਜਿਨ੍ਹਾਂ ਨੇ ਜਾਣ ਬੁੱਝ ਕੇ ਬਾਣਾ ਪਾਇਆ। ਸੋਸ਼ਲ ਮੀਡੀਆ ਤੇ ਸੁਣਦੇ ਨਹੀਂ ਤੁਸੀਂ ਕਿਸ ਤਰ੍ਹਾਂ ਗਾਲ ਵਰਦੀ ਇੱਕ ਦੂਜੇ ਨੂੰ। ਉਹ ਨਕਲੀ ਬੰਦੇ ਬਾਣਾ ਪਾਈ ਫਿਰਦੇ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਗੁਰੂ ਗੋਬਿੰਦ ਸਿੰਘ ਨਾਲ। ਤੇ ਕੀ ਕਵਾਂਗੇ ਆਪਾਂ ਵੀ ਜਿਹਨੇ ਚੋਲਾ ਪਾਇਆ ਉੱਤੋਂ ਦੀ ਗਾਤਰਾ ਦਮਾਲੇ ਤੇ ਖੰਡੇ ਪੀ ਨਿਹੰਗ ਸਿੰਘ ਹੈ ਨਾ। ਮਹਾਰਾਜ ਕਹਿੰਦੇ ਫਾਇਦਾ ਹੋ ਜਾਂਦਾ। ਕਈ ਵਾਰੀ ਸਮਾਨ ਮਾੜਾ ਵੀ ਹੋਵੇ ਤੇ ਮਾਰਕਾ ਚੰਗਾ ਲਾ ਦਿਓ ਤੇ ਚੱਲ ਜਾਂਦਾ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਕਹਿੰਦੇ ਪੰਜ ਔਗਣ ਪੰਜਾਂ ਨੂੰ ਲੈ ਬੈਠੇ ਤੇ ਬੰਦੇ 'ਚ ਪੰਜੇ ਹੀ ਹੈ। ਇਹਨੂੰ ਜੀਭ ਦਾ ਚਸਕਾ ਵੀ ਹੈ, ਇਹਨੂੰ ਅੱਖਾਂ ਦਾ ਰਸ ਵੀ ਹੈ। ਇਹ ਗੁਰਬਾਣੀ ਪੜ੍ਹਨੀ ਹੋਵੇ ਤੇ ਨੀਂਦ ਆਉਂਦੀ ਇਹਨੂੰ, ਤੇ ਜੇ ਕਿਤੇ ਫਿਲਮ ਵੇਖਣੀ ਹੋਵੇ ਤੇ ਭਾਵੇਂ ਸਾਰੀ ਰਾਤ ਮੋਬਾਈਲ ਦਾ ਚਾਰਜ ਮੁੱਕ ਜੂ, ਅੱਖਾਂ ਨਹੀਂ ਥੱਕਦੀਆਂ। ਤੀਸਰਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕੰਨਾਂ ਦਾ ਚਸਕਾ ਵੀ ਇਹਨੂੰ, ਜੀਭ ਦਾ ਵੀ, ਅੱਖਾਂ ਦਾ ਵੀ, ਤੇ ਸੁਗੰਧੀ ਦਾ ਬੜਾ ਪ੍ਰੇਮੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਪੰਜਵਾਂ ਔਗਣ ਕਾਮ ਵਾਸ਼ਨਾ, ਜਿਹਨੇ ਤਬਾਹੀ ਮਚਾ ਕੇ ਰੱਖੀ ਪਈ ਅੱਜ। ਇਹ ਪੰਜਾਂ ਔਗਣਾਂ ਨੂੰ ਜੇ ਜਿੱਤਿਆ ਸੀ ਤੇ ਉਸ ਮਹਾਂਪੁਰਖ ਨੇ ਜਿਹਦੇ ਦਰਬਾਰ ਦੇ ਉੱਤੇ ਬੈਠੇ ਜੇ, ਆਖੋ ਸਤਨਾਮ। ਇਹ ਪੰਜੇ ਔਗਣ ਉਸ ਸਾਧੂ ਨੇ, ਉਸ ਮਹਾਤਮਾ ਨੇ ਆਪਣੇ ਅੰਦਰੋਂ ਪੁੱਟ ਕੇ ਸੁੱਟ ਦਿੱਤੇ, ਜਿਹਨੂੰ ਫਿਰ ਗੁਰਬਾਣੀ ਕਹਿੰਦੀ ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਵਾਹਿਗੁਰੂ। ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ, ਕੰਤ ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ ਤਿਨਾ ਕੀ ਜੇ ਮਿਲੈ ਜੀ, ਧੂੜ। ਵਾਹਿਗੁਰੂ। ਐਸੇ ਮਹਾਂਪੁਰਖ ਬਾਬਾ ਸਿੱਧ ਸਰਸਾਈ ਕਮਾਈ ਦੇ ਮਾਲਕ ਬਣੇ, ਜਿਨ੍ਹਾਂ ਨੇ ਗੁਰਬਾਣੀ ਨੂੰ ਹਿਰਦੇ 'ਚ ਢਾਲਿਆ। ਕਿਉਂਕਿ ਸ਼ਬਦ ਮੈਂ ਤਾਂ ਭਾਵਨਾ ਨਾਲ ਕਹਿ ਰਿਹਾ ਵੀ ਗੁਰੂ ਅਰਜਨ ਸਾਹਿਬ ਰੱਬ ਸੀ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਵੇਖੋ, ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ ਭੰਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ। ਵਿਦਵਾਨ ਕਹਿੰਦੇ ਕਿਸੇ ਦੀ ਮਾਂ, ਕਿਸੇ ਦਾ ਭਾਈ, ਕਿਸੇ ਦੀ ਚਾਚੀ, ਕਿਸੇ ਦੀ ਤਾਈ ਵਾਜਾਂ ਮਾਰੇ। ਇਹ ਉਹ ਮਹਾਂਪੁਰਖ ਸੀ ਦੇ ਦਰਬਾਰ 'ਚ ਅੱਜ ਬੈਠੇ, ਜਿਹਨੂੰ ਗੁਰੂ ਅਰਜਨ ਸਾਹਿਬ ਨੇ ਇੱਕ ਨਹੀਂ ਤਿੰਨ ਆਵਾਜ਼ਾਂ ਮਾਰੀਆਂ, ਤਿੰਨ।
ਸੇਵਾ 'ਚ ਡਟ ਗਏ, ਨੰਗੇ ਪੈਰੀਂ ਆਪਣਾ ਫੁਲਕਾ ਭਾਈ ਮੰਝ ਦੀ ਤਰ੍ਹਾਂ ਆਪ ਲੈ ਕੇ ਜਾਣਾ ਛੱਕ ਕੇ। ਦੇਖੋ ਸਿੱਖਾਂ ਦਾ ਭਗਤੀ ਕਿੰਨੀ। ਅੱਜ ਤੇ ਕਈ ਮੇਰੇ ਅੱਗੇ ਗੁਰਦੁਆਰਿਆਂ 'ਚ ਬੈਠੇ ਗੁਰਦੁਆਰੇ ਖਾ ਗਏ, ਆਖੋ ਸਤਨਾਮ ਸ੍ਰੀ। ਲੰਗਰ ਤੇ ਦੂਰ ਦੀ ਗੱਲ ਸੀ, ਸਾਰਾ ਕੁਝ ਹੀ ਲੁੱਟ ਲਿਆ। ਕਿਤੇ maharaja ranjit singh ਨੂੰ ਚਾਨਣੀ ਚੜਾਈ ਨਿਜ਼ਾਮ ਹੈਦਰਾਬਾਦ ਨੇ, ਤੇ ਉਹ ਗੁੱਸੇ ਹੋ ਗਏ। ਕਹਿੰਦੇ ਇਹ ਕਿਹਨੇ ਲਾਈ ਆ? ਜਿਹੜੇ ਸਿੱਖ ਨੇ ਲਾਈ ਉਹ ਕੰਬਣ ਲੱਗ ਪਿਆ। ਕਹਿੰਦੇ ਬਹੁਤ ਵੱਡੀ ਗਲਤੀ ਕੀਤੀ ਤੁਸੀਂ। ਉਹਨੂੰ ਪਤਾ ਲੱਗ ਗਿਆ ਵੀ ਸਜ਼ਾ ਮਿਲੂਗੀ, ਜੁਰਮਾਨਾ ਹੋਊਗਾ, ਰਾਜਾ ਮੌਕੇ ਦਾ, ਮੂੰਹ ਹੀ ਲਾਉਣਾ ਇਹਨਾਂ। ਕਹਿੰਦੇ ਜਾਂ ਆਪਣਾ ਬਾਦਸ਼ਾਹ ਮਹਾਰਾਜ ਮਾਫ ਕਰ ਦਿਓ, ਕੀ ਭੁੱਲ ਹੋ ਗਈ? ਕਹਿੰਦੇ ਭੁੱਲ ਇਹ ਹੋਈ ਹੈ ਵੀ ਇਹ ਚਾਨਣੀ ਇੰਨੀ ਸੁੰਦਰ ਤੇ ਸੋਹਣੀ ਹੈ, ਇਹ ਮੇਰੇ ਵਰਗੇ ਨਜੀਜ ਦੇ ਸਿਰ ਤੇ ਸੋਹਣੀ ਨਹੀਂ ਲੱਗਦੀ, ਇਹ ਚਾਨਣੀ ਤੇ ਗੁਰੂ ਰਾਮਦਾਸ ਦੇ ਘਰ ਸੋਹਣੀ ਲੱਗਦੀ। ਇਹ ਸੀ ਰਾਜੇ ਦਾ। ਅੱਜ ਕਿਸ ਤਰ੍ਹਾਂ ਦੇ ਬੰਦੇ ਆ ਪ੍ਰਬੰਧਕ? ਉਦੋਂ ਪ੍ਰਬੰਧ ਕਿਦਾਂ ਦਾ ਸੀ ਰਾਜ ਦਾ ਵੀ ਜਿਹੜੀ ਸੋਹਣੀ ਚੰਗੀ ਚੀਜ਼ ਕਹਿਣਾ ਗੁਰੂ ਘਰ ਲਿਜਾਓ। ਤੇ ਅੱਜ ਇਸ ਤਰ੍ਹਾਂ ਦੇ ਨਖਾਫਣੇ ਜਿਹੜੀ ਚੰਗੀ ਚੀਜ਼ ਮਹਿੰਗੀ ਰਾਤ ਨੂੰ ਆਪਦੇ ਘਰੇ ਲੈ ਜਾਂਦੇ ਆ। ਕੋ ਸਤਨਾਮ ਹੈ, ਚੋਰ ਕੀਆ ਮਾਂ ਭਰੇ ਨਾ ਕੋਈ ਚੋਰ ਕੀਆ। ਸੱਚੀ ਗੱਲ ਹੈ। ਇੱਕ ਵਾਰੀ ਨਿਊਜ਼ ਜੀ ਆਉਂਦੀ ਵੀ ਆਹ ਸੋਨੇ ਦੇ ਚੜਾਇਆ ਚਾਂਦੀ ਦਾ, ਮੁੜ ਕੇ ਦੋ ਚਾਰ ਦਿਨ ਖਬਰ ਚੱਲਦੀ, ਮਗਰੋਂ ਕਦੀ ਪੁੱਛਣਾ ਕਿਸੇ ਨੇ ਵੀ ਕਿੱਥੇ ਗਿਆ। ਸੋ ਬਹੁਤ ਕੁਝ ਮਹਾਰਾਜ ਜਾਣਦੇ, ਸੋ ਰਹੋ ਵਿਚਾਰ। ਐਸੇ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਸਿੱਧ ਸਰਸਾਈ ਕਮਾਈ ਦੇ ਵਿੱਚ ਰਤੇ। ਨੰਗੇ ਪੈਰੀਂ ਇੱਥੋਂ ਤਰਨ ਤਾਰਨ ਸਾਹਿਬ ਜਾਣਾ, ਜਾ ਕੇ ਟੋਕਰੀ ਢੋਣੀ, ਮੁਖੜੇ 'ਚ ਨਾਮ ਬੰਦਗੀ ਇੰਨਾ ਕੁ ਕਮਾਈ ਕਰ ਗਏ। ਸਾਧ ਕੀ ਮਹਿਮਾ ਵੇਦ ਨ ਜਾਣੈ ਜੇਤਾ ਸੁਣੈ ਤੇਤਾ ਵਖਿਆਨੈ, ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ। ਇੰਨਾ ਕਿ ਜੀਵਨ ਕਮਾ ਲਿਆ ਆਪਣਾ ਉਹਨਾਂ ਨੇ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੇ ਸਗਲ ਮਨ। ਐਸਾ ਜੀਵਨ ਬਣਾਇਆ, ਲੱਕੜਾਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਟੋਕਰੀ ਦੀ ਸੇਵਾ, ਝਾੜੂ ਦੀ ਸੇਵਾ, ਪੱਖੇ ਦੀ ਸੇਵਾ, ਇੰਨੀ ਕੁ ਸੇਵਾ ਕਰਕੇ ਆਪਣੇ ਭਾਂਡੇ ਨੂੰ ਇੰਨਾ ਕੁ ਸੋਹਣਾ ਬਣਾ ਲਿਆ। ਜਦੋਂ ਭਾਂਡਾ ਪੂਰਾ ਸਾਫ਼ ਹੋ ਗਿਆ, ਜਿਹਨੂੰ ਗੁਰਬਾਣੀ ਕਹਿੰਦੀ ਭਾਂਡਾ ਆਤਮਲੀਨ ਧੋਤਾ ਸ਼ਾਨਾ ਹੋਏ ਸੀ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹਛਾ। ਜਦੋਂ ਬਾਬਾ ਜੀ ਨੇ ਰੱਜ ਰੱਜ ਕੇ ਸੇਵਾ ਕੀਤੀ ਸੱਚੇ ਮਨੋਂ, ਪ੍ਰਸ਼ਾਦਾ ਵੀ ਆਪਣਾ ਛਕਣਾ, ਕਿਸੇ ਵੱਲ ਵੇਖਣਾ ਨਹੀਂ, ਬੰਦਗੀ ਕਰਕੇ ਇੰਨੀ ਕੁ ਹੱਥਾਂ ਪੈਰਾਂ ਨਾਲ ਕਮਾਈ ਕਰ ਲਈ, ਇਹ ਪੰਕਤੀਆਂ ਸਿੱਧ ਕਰ ਲਈਆਂ। ਨਾਮ ਹੀ ਉਹਨਾਂ ਦਾ ਸਿੱਧ ਸਰਸਾਈ, ਤੇ ਇਹਨਾਂ ਪੰਕਤੀਆਂ ਨੂੰ ਸਿੱਧ ਕਰ ਲਿਆ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ। ਤੇ ਗੁਰੂ ਕੀ ਕਰਦਾ? ਜਿਹੜਾ ਮਹਾਂਪੁਰਖ ਸਾਧੂ ਸੰਤ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨਾਲ ਵੀ ਇਹੀ ਕੁਝ ਹੋਇਆ। ਜਦੋਂ ਉਹਨਾਂ ਦੀ ਸੇਵਾ ਸਫਲ ਹੋ ਗਈ ਨਾ, ਕਮਾਈ ਸਫਲ ਹੋ ਗਈ, ਤੇ ਗੁਰੂ ਕੀ ਕਰਦਾ ਫਿਰ? ਮਹਾਰਾਜ ਸੱਚੇ ਪਾਤਸ਼ਾਹ ਜਨ ਕਾ ਜੈਕਾਰ ਕਰਾਈ। ਮਹਾਰਾਜ ਫਿਰ ਵੇਂਹਦੇ ਆ ਵੀ ਜੇ ਮੇਰੇ ਬੱਚੇ ਨੇ ਕਮਾਈ ਕੀਤੀ, ਬੰਦਗੀ ਕੀਤੀ ਆ, ਹੁਣ ਇਹਦੀ ਜੈ ਜੈਕਾਰ ਕਿਵੇਂ ਕਰਾਉਣੀ? ਆਖੋ ਸਤਨਾਮ। ਕੀ ਗੁਰੂ ਅਰਜਨ ਸਾਹਿਬ ਦੇ ਘਰ ਭੈਣੋ ਪੁੱਤਰ ਨਹੀਂ ਸੀ ਹੈਗਾ? ਜਿਹੜੇ ਆਪ ਰੱਬ ਸੀ, ਸਾਰੀ ਦੁਨੀਆ ਦੀਆਂ ਝੋਲੀਆਂ ਭਰਨ ਵਾਲੇ, ਬਾਬੇ ਬੁੱਢੇ ਦੀ ਬੀੜ ਕਿਉਂ ਭੇਜਿਆ ਮਾਤਾ ਗੰਗਾ ਨੂੰ? ਇਹ ਮਹਾਰਾਜ ਸਾਹਿਬ ਦੇ ਅੰਦਰੋਂ ਇਹ ਗੱਲ ਜਾਗੀ ਵੀ ਇੱਕ ਸੌ ਬਾਰਾਂ ਸਾਲ ਬਾਬੇ ਨਾਨਕ ਦੇ ਬਚਨ ਕਮਾਉਣ ਵਾਲਾ ਹੋਵੇ, ਇਹਦੀ ਦੁਨੀਆ 'ਚ ਜੈ ਜੈਕਾਰ ਕਿਵੇਂ ਕਰਾਉਣੀ, ਜਿਵੇਂ ਇਸ ਮਹਾਂਪੁਰਖ ਦੀ ਹੋਈ। ਮਹਾਰਾਜ ਸਾਹਿਬ ਖੁਸ਼ ਹੋਏ। ਕੋਈ ਕੋਹੜੀ ਆਇਆ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਇਦਾਂ ਹੀ ਸੰਗਤ ਦੇ ਇਕੱਠ ਵਿੱਚੋਂ ਤਿੰਨ ਆਵਾਜ਼ਾਂ ਮਾਰੀਆਂ, ਆਖੋ ਸਤਨਾਮ ਸ੍ਰੀ। ਤੀਜੀ ਆਵਾਜ਼ ਮਾਰੀ ਤੇ ਬਾਬਾ ਜੀ ਸੋਚਦੇ ਸੀ ਵੀ ਕਿਸੇ ਹੋਰ ਸਿੱਖ ਨੂੰ ਕਹਿੰਦੇ ਹੋਣੇ ਆ ਵੀ ਉੱਠੋ ਸਿੱਖ ਆਓ ਤੇ ਇਹਦਾ ਕੋਹੜ ਦੂਰ ਕਰੀਏ। ਨੀਵੀਂ ਪਾ ਕੇ ਬੈਠੇ ਰਹੇ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ, ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ, ਮਨ ਆਪਣੇ ਤੇ ਬੁਰਾ ਮਿਟਾਨਾ। ਰੱਤੇ ਸੀ। ਤੀਜੀ ਆਵਾਜ਼ ਵਿੱਚ ਫਿਰ ਪੰਜਵੇਂ ਪਾਤਸ਼ਾਹ ਦੇ ਸੋਹਣੇ ਮੁਖੜੇ ਤੋਂ ਬਾਬਾ ਜੀ ਦਾ ਨਾਮ ਨਿਕਲਿਆ। ਗੱਜ ਕੇ ਆਖੋ ਸਤਨਾਮ। ਪਿੰਡ ਦਾ ਨਾਂ ਲੈ ਕੇ, ਉਹਨਾਂ ਦਾ ਨਾਂ ਲੈ ਕੇ ਕਹਿੰਦੇ ਉਰੇ ਆ ਤੂੰ ਆਪ ਤੂੰ ਉੱਠ ਕੇ ਚਲੇ ਗਏ। ਚੋਲਾ ਸਾਰਾ ਬੰਦਗੀ ਦਾ, ਅੰਦਰਲਾ ਚੋਲਾ, ਬਾਹਰ ਦੇ ਚੋਲੇ ਨਹੀਂ। ਮਹਾਰਾਜ ਸਾਹਿਬ ਜੀ ਨੇ ਪ੍ਰਗਟ ਕਰਨਾ ਸੀ ਆਪਣੇ ਪਿਆਰੇ ਦੀ ਬੰਦਗੀ ਨੂੰ। ਕਹਿਣ ਲੱਗੇ ਆਪਣਾ ਪੱਲਾ ਉਠਾਓ ਤੇ ਇਹਦੇ ਲਾਓ। ਆਖੋ ਸਤਨਾਮ ਸ੍ਰੀ। ਹੱਥ ਜੁੜ ਗਏ, ਗਲ 'ਚ ਪੱਲਾ ਪਾਇਆ, ਨੇਤਰਾਂ 'ਚ ਝੜੀ ਲੱਗੀ। ਕੀ ਕਹਿੰਦੇ ਐ? ਸਭ ਗੁਣ ਤੇਰੇ ਮੈਂ ਨਾਹੀ ਕੋ, ਸਭ ਗੁਣ ਤੇਰੇ ਮੈਂ ਨਾਹੀ, ਵਿਣ ਗੁਣ ਕੀਤੇ ਭਗਤ ਨਾ, ਵਿਣ ਗੁਣ ਕੀਤੇ, ਸਭ ਗੁਣ ਤੇਰੇ ਮੈਂ ਨਾਹੀ। ਜਿਵੇਂ ਬਾਬਾ ਬੁੱਢਾ ਸਾਹਿਬ ਨੂੰ ਵਰ ਦਿੱਤੇ, ਫਿਰ ਬਾਬਾ ਸਿੱਧ ਸਰਸਾਈ ਨੂੰ ਮਹਾਰਾਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ, ਸਿੱਖਾ ਤੇਰਾ ਚੋਲਾ ਰੰਗਿਆ ਗਿਆ, ਤੇਰੇ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ। ਜਿਹਨੂੰ ਬਾਣੀ ਕਹਿੰਦੀ ਹੈ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ। ਆਪਣੇ ਸੀਨੇ ਦਾ ਪਿਆਰ ਦੇ ਕੇ, ਸੀਸਾਂ ਦੇ ਕੇ ਕਹਿੰਦੇ ਭਲਿਆ ਤੇਰੇ ਕੋਲ ਕਿਉਂ ਨਹੀਂ ਕੁਝ? ਸਾਰੀਆਂ ਬਰਕਤਾਂ ਨਿਆਮਤਾਂ ਬਾਬੇ ਦੀਆਂ ਤੂੰ ਸੇਵਾ ਕਰਕੇ ਲੁੱਟ ਲੀਆਂ। ਬਾਣੀ ਕਹਿੰਦੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ। ਉਹਨਾਂ ਚਿੱਤ ਲਾ ਕੇ ਕੀਤੀ। ਮੇਰੇ ਵਰਗਾ ਤੇ ਵਿਖਾਵੇ ਲਈ ਕਰਦਾ, ਚਾਰ ਭਾਂਡੇ ਮਾਂਜ ਕੇ ਫਿਰ ਫੋਟੋ ਪਾ ਦੂਗਾ, ਅੱਜ ਮੈਂ ਹਰਿਮੰਦਰ ਸਾਹਿਬ ਭਾਂਡੇ ਮਾਂਜੇ, ਆਖੋ ਸਤਨਾਮ। ਕਈ ਜੋੜੇ ਘਰ ਦੋ ਦੋ ਜਣਿਆਂ ਦੇ ਜੋੜੇ ਸਾਫ਼ ਕਰਕੇ ਤੇ ਫੋਟੋ ਪਾ ਦੇਣਗੇ। ਕੋਈ ਛਬੀਲ ਲਾਈ ਅਜੇ ਪਤਾ ਨਹੀਂ ਪਾਣੀ ਦਾ ਗਲਾਸ ਕਿਸੇ ਨੂੰ ਪਿਆਇਆ ਕਿ ਨਹੀਂ, ਤੇ ਫੋਟੋ ਪਹਿਲੋਂ ਪਾਈ ਹੁੰਦੀ ਮੈਂ ਅੱਜ ਛਬੀਲ ਲਾਈ ਹੈ। ਸਾਡੀ ਸੇਵਾ ਹਉਮੈ ਦੀ ਹੈ, ਉਹਨਾਂ ਕੀਤੀ ਹਉਮੈ ਮਿਟਾ ਕੇ ਤੇ ਫਿਰ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ। ਹਉਮੈ ਦੀ ਸਾਰੀ ਲੜਾਈ ਆ, ਬਾਬੇ ਦੀ ਨਹੀਂ ਬਣਦੀ ਹਉਮੈ ਨਾਲ। ਫਿਰ ਮਹਾਰਾਜ ਨੇ ਵਰ ਦਿੱਤਾ, ਕਹਿੰਦੇ ਭਲਿਓ ਕਿਰਪਾ ਹੋ ਗਈ। ਜਿਵੇਂ ਬਾਬਾ ਬੁੱਢਾ ਸਾਹਿਬ ਨੇ ਜਲੌਧਰ ਦੀ ਬਿਮਾਰੀ ਵਾਲੇ ਨਾਇਬ ਵਜ਼ੀਰ ਦੇ ਢਿੱਡ ਤੇ ਟੋਕਰੀ ਰੱਖ ਕੇ ਇਲਾਜ ਕੀਤਾ, ਆਖੋ ਸਤਨਾਮ।
ਬੜੇ ਸਿੱਖਾਂ ਦੀਆਂ ਕਥਾ ਸਾਧ ਸੰਗਤ ਜੀ, ਸਮਾਂ ਸਮਾਪਤ ਹੈ। ਆਪ ਜੀ ਦੇ ਜੋੜੇ ਝਾੜੇ ਭੁੱਲਾਂ ਮਾਫ। ਫਿਰ ਮਹਾਰਾਜ ਨੇ ਬਚਨ ਕਰਕੇ ਕਹਿੰਦੇ ਲਾਓ ਪੱਲਾ, ਪੱਲਾ ਲਾ ਕੇ ਉਹਨਾਂ ਦੇ ਕੋਹੜ ਰਾਜੀ ਕੀਤੇ ਤੇ ਬਚਨ ਵੀ ਕਰ ਦਿੱਤਾ। ਕਹਿਣ ਲੱਗੇ ਮਹਾਂਪੁਰਖੋ ਜਾਓ ਆਪਣੇ ਨਗਰ ਵਿੱਚ ਬਹਿ ਕੇ ਸੰਗਤਾਂ ਦੀ ਸੇਵਾ ਕਰੋ, ਤੁਹਾਡੀ ਕੁਲ ਨੂੰ ਭਾਗ ਲੱਗੇ। ਜਿਹੜਾ ਵੀ ਚੰਬਲ ਦੀ ਬਿਮਾਰੀ ਏ ਰੋਗ ਵਾਲਾ ਆਵੇਗਾ ਤੁਹਾਡੇ ਦਰ ਤੋਂ ਰਾਜੀ ਹੋ ਕੇ ਜਾਇਆ ਕਰੇਗਾ। ਆਖੋ ਸਤਨਾਮ ਸ੍ਰੀ। ਇਹ ਸਾਰੀ ਵਡਿਆਈ ਜੀ ਸੇਵਾ ਦੀ ਹੈ। ਆਸ ਕਰਦੇ ਹਾਂ ਪ੍ਰਬੰਧਕ ਦੇ ਬੜਾ ਪਿਆਰ ਬਖਸ਼ਦੇ ਸੀ, ਪਰ ਕਾਰਨ ਇੱਦਾਂ ਵੀ ਕਥਾ ਦਾ ਸਮਾਂ ਇੰਨਾ ਕੀ ਲੱਗਦਾ। ਰਾਗੀ ਸਿੰਘ ਨਾਲ ਸਾਜ ਹੁੰਦੀ, ਢਾਡੀ ਸਿੰਘਾਂ ਨਾਲ, ਕਥਾ ਵਾਲਾ ਤਾਂ ਤੁਹਾਡੇ ਪਿਆਰ 'ਚ ਹੈ। ਤੁਸਾਂ ਨੇ ਕੋਸ਼ਿਸ਼ ਕਰਿਓ ਜਿੰਨਾ ਕੁ ਬੋਲਿਆ ਇੰਨਾ ਹੀ ਮੰਨ ਲਈਏ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰੋ, ਨਸ਼ਿਆਂ ਪੱਤਿਆਂ ਤੋਂ ਪਰਹੇਜ਼ ਕਰੋ, ਅੰਮ੍ਰਿਤ ਛਕੋ, ਭੈਣਾਂ ਵੀ ਕੇਸ ਕੀ ਬੰਨਣ ਚੁੰਨੀ ਲਓ, ਆਪਣੀ ਗੱਡੀ 'ਚ ਕੀਰਤਨ ਸੁਣਿਆ ਕਰੋ, ਵਿਆਹ ਤੇ ਬੱਚਿਆਂ ਦੇ ਗੁਰਮਤਿ ਦਾ ਪ੍ਰਚਾਰ ਕਰੋ, ਬੱਚਿਆਂ ਦੇ ਜਨਮ ਦਿਨ ਮਨਾਉਂਦੇ ਜੇ ਨਾ ਤੇ ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰ ਦਿਆ ਕਰੋ ਸਾਲ ਦੀ, ਜਿਹਨੂੰ ਰੱਬ ਨੇ ਦਿੱਤਾ ਵਾ। ਜਿਸ ਤਰ੍ਹਾਂ ਵੀ ਹੋ ਸਕੇ ਪਹਿਰਾ ਕਰਕੇ ਮਹਾਰਾਜ ਦੀਆਂ ਖੁਸ਼ੀਆਂ ਲਈਏ। ਸਤਿਗੁਰੂ ਕਿਰਪਾ ਕਰਨ। ਇੱਥੇ ਆਏ ਵੀ ਨੰਗੇ ਤੇ ਜਾਣਾ ਵੀ ਨੰਗੇ ਜੇ, ਆਏ ਵੀ ਖਾਲੀ ਤੇ ਜਾਣਾ ਵੀ, ਬਸ ਇੱਕੋ ਚੀਜ਼ ਨਾਲ ਜਾਣੀ, ਸਤਿਗੁਰ ਕੀ ਸੇਵਾ ਜੇ ਕੋ ਕਰੇ ਚਿਤ ਲਾ। ਗੱਜ ਕੇ ਸਾਰੇ ਸਤਿਗੁਰ ਕੀ ਜੇ ਕੋ ਕਰੇ ਚਿਤ, ਮਨ ਚਿੰਦਿਆ ਫਲ ਪਾ ਹਉਮੈ ਵਿੱਚੋਂ ਸਤਿਗੁਰ ਕੀ ਸੇਵਾ ਜੇ ਕੋ ਕਰੇ ਚਿਤ, ਸਤਿਗੁਰ ਕੀ ਸੇਵਾ ਜੇ ਕੋ ਕਰੇ ਚਿਤ, ਜੇ ਕੋ ਕਰੇ ਚਿਤ। ਭਾਵਨਾ ਬਣਾਇਓ ਤਨੋ ਮਨੋ ਧਨੋ। ਅੱਜ ਵੀ ਗੁਰੂ ਸਾਹਿਬ ਹਾਜ਼ਰ ਹੈ, ਕਿਤੇ ਨਹੀਂ ਗਏ। ਜਿੰਨੀ ਭਾਵਨਾ ਬਣਾਓਗੇ ਫਲ ਵੱਧ ਪਵੇਗਾ। ਅਸੀਂ ਵੀ ਤੁਹਾਡੇ ਬੱਚੇ ਹਾਂ, ਕੋਈ ਵਿਦਵਾਨ ਨਹੀਂ। ਗੁਰੂ ਦੇ ਕੋਲ ਬਹਿ ਕੇ ਬੜਾ ਔਖਾ ਬੋਲਣਾ, ਜਿੱਥੇ ਆਪ ਮਹਾਰਾਜ ਬੈਠੇ ਹੋਣ, ਸਾਰੀ ਸੰਗਤ 'ਚ ਰੱਬ ਵਸਦਾ, ਫਿਰ ਵੀ ਆਪ ਜੀ ਸੀਸਾਂ ਦਿੰਦੇ ਹੋ। ਇਹ ਮਾਰਗ ਬੜਾ ਮਹਿੰਗਾ ਏ, ਖੰਨਿਓ ਤਿੱਖੀ ਵਾਲੋਂ ਆਪਣੇ ਆਪ ਨੂੰ ਮਿਟਾਉਣਾ ਹੀ ਹੈ, ਜੀਂਦੇ ਜੀਤ ਨਹੀਂ ਮਿਟਦਾ। ਜਿਵੇਂ ਬੰਦਾ ਜੀਂਦਾ ਤਰਦਾ ਨਾ, ਜ਼ੋਰ ਲਾਉਂਦਾ, ਹੱਥ ਪੈਰ ਮਾਰਦਾ ਤੇ ਪਾਣੀ ਉਹਨੂੰ ਡੁਬੋਂਦਾ, ਤੇ ਜਦੋਂ ਬੰਦਾ ਮਰ ਜਾਂਦਾ ਫਿਰ ਆਪੇ ਹੀ ਤਰ ਜਾਂਦਾ। ਆਖੋ ਸਤਨਾਮ ਸ੍ਰੀ। ਵੀ ਜਦੋਂ ਬੰਦਾ ਜ਼ੋਰ ਲਾਉਂਦਾ ਉਹਨੂੰ ਪਾਣੀ ਡੁਬੋਂਦਾ ਵਾ, ਪਰ ਜਦੋਂ ਡੁੱਬ ਕੇ ਮਰ ਜਾਂਦਾ ਫਿਰ ਤਰ ਜਾਂਦਾ, ਆਪੇ ਪਾਣੀ ਤਾਂ ਭੇਜ ਦਿੰਦਾ, ਦੋ ਚਾਰ ਦਿਨ ਬਾਅਦ ਬੋਡੀ ਫੁੱਲ ਜਾਂਦੀ। ਬਸ ਇੰਨੀ ਕੁ ਖੇਡ ਆ। ਗੁਰਬਾਣੀ ਬੰਦੇ ਨੂੰ ਮਾਰਦੀ ਆ। ਕਿਉਂ?
ਕਿਉਂਕਿ ਮਰਿਆ ਬੰਦਾ ਨਾ ਚੁਗਲੀ ਕਰਦਾ, ਨਾ ਨਿੰਦਿਆ ਕਰਦਾ, ਨਾ ਨਸ਼ਾ ਕਰਦਾ, ਨਾ ਕਿਸੇ ਦਾ ਹੱਕ ਖਾਂਦਾ, ਨਾ ਕਿਸੇ ਦਾ ਦਿਲ ਦੁਖਾਉਂਦਾ, ਨਾ ਉਹ ਕਿਸੇ ਦਾ ਬੁਰਾ ਤੱਕਦਾ, ਨਾ ਉਹ ਕਿਸੇ ਪ੍ਰਤੀ ਦੁਬਿਧਾ ਰੱਖਦਾ ਏ, ਨਾ ਉਹ ਕਿਸੇ ਅੱਗੇ ਝੁਕਦਾ ਏ, ਨਾ ਕਿਸੇ ਨੂੰ ਲੁੱਟਦਾ ਏ ਕੀ ਫਲਾਣਿਆ ਮਰ ਗਿਆ ਹੋਏ। ਬਸ ਗੁਰਬਾਣੀ ਦੀ ਕਸਵੱਟੀ ਜਿਹੜੀ ਸਾਧੂ ਸੰਤ ਮਹਾਂਪੁਰਖ ਤੇ ਪਹੁੰਚ ਕਰਦੇ ਆ, ਆਪ ਗਵਾਈਐ ਤਾਂ ਸ਼ੋਭਾਈਐ। ਅਜੇ ਤੇ ਅਸੀਂ ਵੀ ਤੁਹਾਡੇ ਵਰਗੇ ਕਹਿਣ ਵਾਲੇ ਹੀ ਆ, ਰਲ ਮਿਲ ਕੇ ਟਾਈਮ ਲੰਘੀ ਜਾਂਦਾ। ਇਹ ਸੱਚੀ ਸਤਿਗੁਰੂ ਕਿਰਪਾ ਕਰ ਦੇਣ। ਇਹ ਅਵਸਥਾ ਬੜੀਆਂ ਮਹਿੰਗੀਆਂ ਵਾ, ਇਹ ਤੇ ਉਹਨਾਂ ਮਹਾਂਪੁਰਖਾਂ ਨੂੰ ਹੀ ਸ਼ੋਭਦੀਆਂ ਜਿਨ੍ਹਾਂ ਦੇ ਦਰਬਾਰਾਂ ਤੇ ਅੱਜ ਜੋੜ ਮੇਲੇ ਲੱਗੇ ਆ। ਉਹ ਕਮਾਈਆਂ ਕਰ ਗਏ, ਆਪਾਂ ਤੇ ਉਹਨਾਂ ਦੀ ਕਮਾਈ ਖਾ ਰਹੇ ਆ। ਸੋ ਬਹੁਤ ਧੰਨਵਾਦ, ਬੜਾ ਵਧੀਆ ਲੱਗਾ ਆਪ ਜੀ ਦੇ ਦਰਸ਼ਨ ਕਰਕੇ। ਇੱਕੋ ਵਾਰੀ ਬੇਨਤੀ ਕੀਤੀ ਸੰਗਤ ਨੂੰ, ਸਾਰੀ ਸੰਗਤ ਨੇ ਮੰਨ ਲਈ। ਤੇ ਜਿਵੇਂ ਜ਼ਿਮੀਂਦਾਰ ਫਸਲ ਬੀਜਣ ਲਈ ਕੱਦ ਕਰਦਾ, ਜ਼ਮੀਨ ਨੂੰ ਸਵਾਰਦਾ, ਫਿਰ ਝੋਨਾ, ਇਦਾਂ ਹੀ ਕਥਾ ਕੀਰਤਨਾ ਜੇ ਤੇ ਰਸ ਬਣ ਜੇ, ਟਿਕਾ ਹੋ ਜੇ ਤੇ ਗੱਲ ਬਣ ਜਾਂਦੀ, ਨਹੀਂ ਤੇ ਕਈ ਵਾਰੀ ਰੌਲੇ ਗੋਲੇ 'ਚ ਹੀ ਕਾਰਜ ਲੰਘਦੇ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕਾਂ ਦਾ, ਗੁਰੂ ਪਿਤਾ ਜੀ ਦਾ ਔਰ ਮੇਰੇ ਸਾਊਂਡ ਵਾਲੇ ਵੀਰ ਦਾ।